ਇੱਕ rupnagar ਪੁਲਿਸ ਨੂੰ ਕੱਲ੍ਹ ਬਹੁਤ ਅੰਤਰਰਾਜੀ ਆਇਲ ਟੈਂਕਰ ਜਿਹੜੇ ਚੋਰੀ ਸੀਗੀ, ਉਹਦੇ ਵਿੱਚ ਬਹੁਤ ਵੱਡੀ ਸਫਲਤਾ ਮਿਲੀ ਹੈ। ਅ, ਸਾਡੇ ਡੀਆਈਜੀ ਸਰ ਸ਼੍ਰੀ ਨਾਨਕ ਸਿੰਘ ਆਈਪੀਐਸ ਤੇ ਐਸਐਸਪੀ ਸਰ ਮਨਿੰਦਰ ਸਿੰਘ ਸਰ ਦੀ ਦੇਖ ਰੇਖ ਵਿੱਚ ਇਹ ਕਾਰਵਾਈ ਕੀਤੀ ਗਈ ਹੈ। ਇਹਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਅਰੈਸਟ ਕੀਤਾ ਹੈ। ਪਹਿਲਾ ਬੰਦਾ ਹੈ ਮੁਹੰਮਦ ਦਾਨਿਸ਼, ਜੋ ਮੇਰਠ ਦਾ ਰਹਿਣ ਵਾਲਾ ਹੈ, ਤੇ ਦੂਜਾ ਬੰਦਾ ਹੈ ਵਿਕਰਮ ਸਿੰਘ ਵਿੱਕੀ, ਇਹ ਹੈਗਾ ਹੈ ਕਲਮਾ ਪਿੰਡ ਦਾ, ਰੋਪੜ ਦਾ ਹੀ, ਨੂਰਪੁਰ ਬੇਦੀ ਏਰੀਆ ਵਿੱਚ। ਇਹਦੇ ਵਿੱਚ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀਗੀ ਕਿ ਜਿਹੜੇ ਆਇਲ ਟੈਂਕਰਸ ਹੁੰਦੇ ਆ, ਉਹ ਭਾਵੇਂ ਭਾਰਤ ਪੈਟਰੋਲੀਅਮ ਆ ਜਾਂ ਹਿੰਦੁਸਤਾਨ ਪੈਟਰੋਲੀਅਮ ਦੇ ਨੇ, ਐਚ ਪੀ ਜਾਂ ਬੀ ਪੀ ਸੀ ਐਲ ਦੇ ਨੇ, ਇਹ ਉਹਨਾਂ ਦੇ ਇਹ ਇਹ ਮੁਹੰਮਦ ਦਾਨਿਸ਼ ਬੰਦਾ ਕੀ ਕਰਦਾ ਸੀਗਾ, ਉਹਨਾਂ ਦੇ ਜਿਹੜੇ ਲੌਕਸ ਹੁੰਦੇ ਸੀਗੇ, ਉਹਨਾਂ ਦੇ ਲੌਕਸ ਦੀਆਂ ਹੂਬਹੂ ਸੇਮ ਚਾਬੀਆਂ, ਯਾਨੀ ਕਿ ਨਕਲੀ ਚਾਬੀਆਂ ਬਣਾ ਕੇ ਡਰਾਈਵਰਾਂ ਨੂੰ ਦੇ ਦਿੰਦਾ ਸੀਗਾ, ਜਿਹਦੇ ਨਾਲ ਬਾਅਦ ਵਿੱਚ ਕੀ ਹੁੰਦਾ ਸੀਗਾ ਕਿ ਡਰਾਈਵਰ ਉਸ ਚਾਬੀ ਦੀ ਵਰਤੋਂ ਕਰਕੇ ਉਹਦੇ ਵਿੱਚੋਂ ਤੇਲ ਜਾਂ ਪੈਟਰੋਲ ਜਾਂ ਡੀਜ਼ਲ ਜੋ ਵੀ ਹੁੰਦਾ ਸੀਗਾ, ਉਹ ਚੋਰੀ ਕਰਕੇ ਅੱਗੇ ਵੇਚ ਦਿੰਦੇ ਸੀ। ਇਸ ਨਾਲ ਤੇਲ ਕੰਪਨੀਆਂ ਨੂੰ ਵੀ ਬਹੁਤ ਵੱਡਾ ਘਾਟਾ ਹੋ ਰਿਹਾ ਸੀਗਾ। ਇਹਦੇ regarding he F I R number ਅੱਠ ਬਟਾ ਦੋ ਹਜ਼ਾਰ ਛੱਬੀ, ਅੰਡਰ ਸੈਕਸ਼ਨ ਇਹਦੇ ਵਿੱਚ ਬੀ ਐਨ ਐਸ ਦੇ ਲਗਾਏ ਗਏ ਨੇ ਤਿੰਨ ਸੌ ਤਿੰਨ ਦਾ ਦੋ, ਤਿੰਨ ਸੌ ਸਤਾਰਾਂ ਦਾ ਦੋ, ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਛੱਤੀ ਦੋ, ਤਿੰਨ ਸੌ ਛੱਤੀ ਤਿੰਨ। ਤੇ ਇਹਦੇ ਵਿੱਚ ਅਸੀਂ ਮੌਕੇ ਤੋਂ ਹੀ ਮੁਹੰਮਦ ਦਾਨਿਸ਼ ਫੜਿਆ ਆ, ਜਿਹੜਾ ਕਿ ਚਾਬੀਆਂ ਬਣਾਉਣ ਦਾ ਕੰਮ ਕਰਦਾ ਸੀਗਾ। ਡਿਜੀਟਲ ਵੀ ਚਾਬੀ ਬਣਾਉਂਦਾ ਸੀਗਾ, ਇਲੈਕਟ੍ਰੋਨਿਕ ਚਾਬੀ ਤੇ ਮੈਨੂਅਲ ਜਿਹੜੀ ਮਕੈਨੀਕਲ ਚਾਬੀ, ਉਹ ਵੀ ਬਣਾਉਂਦਾ ਸੀਗਾ। ਤੇ ਦੂਜਾ ਵਿਕਰਮ ਸੀਗਾ, ਜਿਹੜਾ ਉਹ B P C L truck ਦਾ ਡਰਾਈਵਰ ਸੀ ਆਇਲ ਟੈਂਕਰ ਦਾ, ਜਿਹਨੇ ਚਾਬੀ ਮੌਕੇ 'ਤੇ ਬਣਵਾਈ ਸੀ ਤੇ ਉਹਨੂੰ ਵੀ ਰੰਗੇ ਹੱਥੀਂ ਕਾਬੂ ਕੀਤਾ ਗਿਆ। ਇਹਦੇ ਕੋਲੋਂ ਟੁੱਟ ਮਤਲਬ ਤਾਲਾ ਜਿਹੜਾ ਖੁਲਵਾਇਆ ਹੋਇਆ ਸੀਗਾ ਉਹ ਤੇ ਨਵੀਂ ਬਣੀ ਹੋਈ ਚਾਬੀ ਵੀ ਸਾਨੂੰ ਮਿਲੀ ਆ। ਤੇ ਦਾਨਿਸ਼ ਕੋਲੋਂ ਜਿਹੜੀਆਂ ਰਿਕਵਰੀਜ਼ ਹੋਈਆਂ ਨੇ, ਉਹ ਚਾਲੀ ਪੰਜਾਹ ਜਿਹੜੀਆਂ ਬੇਸ ਚਾਬੀਆਂ ਨੇ, ਬਿਲਕੁਲ ਜਿਹੜੀਆਂ ਰॉ ਚਾਬੀਆਂ ਹੁੰਦੀਆਂ, ਜਿਹਦੀ ਅੱਗੇ ਉਹ ਚੇਂਜ ਕਰਦੇ ਨੇ, ਇੱਕ ਸੋਲਡਰਿੰਗ ਮਸ਼ੀਨ ਮਿਲੀ ਆ, ਬਾਰਾਂ ਬੋਲਟ ਬੈਟਰੀ ਮਿਲੀ ਆ ਤੇ ਡਿਜੀਟਲ ਚਾਬੀਆਂ ਜਿਹੜੀਆਂ ਅਨਲੌਕ ਕੀਜ਼ ਹੁੰਦੀਆਂ ਤੇ ਮਾਈਕਰੋ ਪ੍ਰੋਸੈਸਰ ਚਿਪਸ ਹੁੰਦੀਆਂ, ਉਹ ਵੀ ਮਿਲੀਆਂ ਨੇ। ਤੇ ਇਹਨਾਂ ਦੇ ਆਪਣੇ ਮੋਬਾਈਲ ਨੇ ਤੇ ਇੱਕ ਇਹਦੀ ਆਪਣੀ ਮ- ਗੱਡੀ ਹੈ ਤੇ ਇੱਕ B P C L ਦਾ ਆਇਲ ਟੈਂਕਰ ਵੀ ਅਸੀਂ ਕਬਜ਼ੇ ਵਿੱਚ ਲਿਆ। ਤੇ ਹੁਣ ਅੱਗੇ ਇਸ ਗਿਰੋਹ ਨੂੰ ਅਸੀਂ ਹੋਰ ਦੇਖ ਰਹੇ ਹਾਂ, ਕਿਉਂਕਿ ਜਿਹੜਾ ਦਾਨਿਸ਼ ਆ, ਇਹ ਮੇਰਠ ਦਾ ਰਹਿਣ ਵਾਲਾ, ਇਹ ਪੰਜਾਬ ਵਿੱਚ ਇਹਨੇ ਦੱਸਿਆ, ਜਿਵੇਂ ਕਿ ਦੱਸ ਰਿਹਾ ਕਿ ਇਹ ਰੋਪੜ ਵੀ ਆਉਂਦਾ ਸੀ, ਚਾਬੀਆਂ ਬਣਾ ਕੇ ਚਲਾ ਜਾਂਦਾ ਸੀਗਾ, ਤੇ ਸੰਗਰੂਰ ਵੀ ਆਉਂਦਾ ਰਿਹਾ ਤੇ ਹਿਮਾਚਲ ਵਿੱਚ ਵੀ ਇਹ ਨਾਲਾਗੜ੍ਹ ਏਰੀਆ ਏਰੀਆ ਵਿੱਚ ਜਾ ਕੇ ਚਾਬੀਆਂ ਬਣਾਉਂਦਾ ਸੀਗਾ। ਤੇ ਅੱਗੇ ਹੁਣ ਅਸੀਂ ਕੁਝ ਹੋਰ ਬੰਦੇ ਆਇਡੈਂਟੀਫਾਈ ਕਰ ਰਹੇ ਹਾਂ, ਜਿਨ੍ਹਾਂ ਦੀ ਮੌਕੇ ਤੇ ਮੌਕੇ ਅਰੈਸਟਾਂ ਪਾਈਆਂ ਜਾਣਗੀਆਂ।
ਇਹਨਾਂ ਤੇ ਕੋਈ ਪਹਿਲਾਂ ਵੀ ਮੁਕੱਦਮੇ ਹਨ?
ਇਹ ਦੋਨਾਂ ਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਗਿਆ ਹੈ ਤੇ ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਨਹੀਂ ਹੈ। ਮੁਹੰਮਦ ਦਾਨਿਸ਼ ਵੀ ਘੱਟ ਉਮਰ ਦਾ ਹੀ ਹੈ ਤੇ ਵਿਕਰਮ ਵੀ ਪੱਚੀ ਛੱਬੀ ਸਾਲਾਂ ਦਾ ਹੀ ਹੈ, ਜਿਹੜਾ ਡਰਾਈਵਰ ਆ।
ਜਿੱਦੋਂ ਚਾਬੀਆਂ ਬਣਾ ਰਹੇ।
ਬੇਸ ਚਾਬੀਆਂ ਤਾਂ ਕੋਈ ਵੀ ਦੁਕਾਨ ਤੋਂ ਮਿਲ ਸਕਦੀਆਂ ਹੈ। ਬੇਸ ਚਾਬੀਆਂ ਤਾਂ ਜਿੱਦਾਂ ਅਸੀਂ ਆਮ ਵੀ ਦੇਖਦੇ ਹਾਂ ਕਿ ਚਾਬੀਆਂ ਲੋਕ ਬਣਾਉਂਦੇ ਆ, ਲੌਕ ਕੀਜ਼, ਉਹ ਮਤਲਬ ਉਹਨਾਂ ਨੂੰ ਪਰਪਸ ਨਹੀਂ ਪਤਾ ਹੁੰਦਾ ਕਿ ਕੀ ਆ। ਤੇ ਉਹ ਵੀ ਅਸੀਂ ਉਹਨੂੰ ਬੁਲਾਵਾਂਗੇ ਪੁੱਛਗਿੱਛ ਲਈ। ਉਹਨੇ ਦਿੱਲੀ ਦਾ ਐਡਰੈਸ ਦੱਸਿਆ ਹੈ, ਜਿਹੜੇ ਬੰਦੇ ਤੋਂ ਬੇਸ ਚਾਬੀਆਂ ਲੈਂਦਾ ਸੀ। ਤੇ ਮਾਈਕਰੋ ਪ੍ਰੋਸੈਸਰ ਜਿਹੜੀਆਂ ਚਿਪਸ ਬਣਾ ਰਿਹਾ ਸੀਗਾ, ਉਹ ਇਹ ਨੇ YouTube ਤੋਂ ਸਿੱਖੀਆਂ ਸੀ। ਇਹਦੇ ਮੋਬਾਈਲ ਤੋਂ ਵੀਡੀਓਜ਼ ਵੀ ਰਿਕਵਰ ਹੋਈਆਂ, ਜਿਹਦੇ ਨਾਲ ਆਰ ਐਫ ਆਈ ਡੀ ਕੀਜ਼, ਜਿਹੜੀਆਂ ਡਿਜੀਟਲ ਕੀਜ਼ ਆ, ਉਹ ਮਤਲਬ ਇਹ ਪ੍ਰੋਪਰ ਆਪ ਹੀ ਕਰ ਲੈਂਦਾ ਸੀਗਾ। ਹੈ ਇਹ ਟੈਂਥ ਪਾਸ ਹੀ ਆ, ਬਟ YouTube ਤੋਂ ਹੀ ਇਹ ਬੰਦਾ ਸਿੱਖਿਆ ਹੈ ਕਾਫੀ ਕੁਛ।
ਇਹ ਆਇਲ ਜਿੱਥੋਂ ਨਿਕਲਦਾ ਹੈ, ਉਹਦੀਆਂ ਚਾਬੀਆਂ ਬਣਾਉਂਦੇ ਸੀਗੇ। ਜਿੱਦਾਂ ਡਰਾਈਵਰ ਨੇ ਵੀ ਦੱਸਿਆ ਕਿ ਡਬਲ ਲੌਕ ਹੁੰਦੇ ਆ, ਅਤੇ ਉਹ ਇੱਕ ਇੱਕ ਲੌਕ ਦੀ ਚਾਬੀ ਬਣਾ ਦਿੱਤੀ ਸੀਗੀ ਅਤੇ ਦੂਜੇ ਦੀ ਅਜੇ ਚਾਬੀ ਉਹਨੇ ਬਣਾਉਣੀ ਸੀਗੀ। ਅਤੇ ਉਹਦੇ ਨਾਲ ਇਹ ਹੁੰਦਾ ਕਿ ਇੱਕ ਵਾਰੀ ਚਾਬੀ ਡਰਾਈਵਰ ਨੂੰ ਮਿਲ ਗਈ, ਉਹ ਪਰਮਾਨੈਂਟਲੀ ਉਹਨੂੰ ਦੋ ਤਿੰਨ ਜਾਂ ਛੇ ਮਹੀਨੇ ਤੱਕ ਉਹੀ ਚਾਬੀ ਨਾਲ ਯੂਜ਼ ਕਰਦਾ ਰਹਿੰਦਾ, ਜਦੋਂ ਤੱਕ ਕੰਪਨੀ ਨੂੰ ਨਹੀਂ ਪਤਾ ਲੱਗਦਾ। ਫਿਰ ਉਹ ਜਿੰਨੀ ਵਾਰੀ ਵੀ ਉਹ ਲੈ ਕੇ ਆਉਂਦਾ ਆ ਆਇਲ ਨੂੰ, ਉਹਦੇ ਵਿੱਚੋਂ ਆਪਣੇ ਹਿਸਾਬ ਨਾਲ ਕਿ ਜਿੰਨਾ ਪਤਾ ਵੀ ਨਾ ਚੱਲੇ ਕੰਪਨੀ ਨੂੰ, ਉਹਨਾਂ ਤੋਂ ਤੇਲ ਚੋਰੀ ਕਰਕੇ ਢਾਬਿਆਂ ਵਗੈਰਾ 'ਤੇ ਵੇਚ ਦਿੰਦੇ ਸੀਗੇ। ਇਹ ਸੱਠ ਸੱਤਰ ਰੁਪਏ ਦੇ ਹਿਸਾਬ ਨਾਲ ਪੈਟਰੋਲ ਜਾਂ ਡੀਜ਼ਲ ਵੇਚ ਦਿੰਦੇ ਸੀ।
ਇਹਦੇ 'ਚ ਇਹਦੇ 'ਚ ਹੋਰ ਕੀ?
ਇਨਵੈਸਟੀਗੇਸ਼ਨ ਚੱਲ ਰਹੀ ਆ। ਜਿੱਦਾਂ ਕਿ ਇਹਨੇ ਦਾਨਿਸ਼ ਨੇ ਦੱਸਿਆ ਕਿ ਉਹ ਜਿਹਦੀ ਜਿਹਦੀ ਵੀ ਅੱਜ ਤੱਕ ਉਹਨੇ ਚਾਬੀ ਬਣਾਈ ਆ, ਉਹਨਾਂ ਦਾ ਰਿਕਾਰਡ ਮੇਨਟੇਨ ਕੁਝ ਕਰਕੇ ਰੱਖਦਾ ਹੈ। ਆਧਾਰ ਕਾਰਡ ਵਗੈਰਾ ਉਹਨੇ ਰੱਖੇ ਹੋਏ ਨੇ। ਕੁਝ ਆਧਾਰ ਕਾਰਡ ਮਿਲੇ ਨੇ ਸਾਨੂੰ ਅਤੇ ਬਾਕੀ ਅਸੀਂ ਹੁਣ ਉਹਦਾ ਮੋਬਾਈਲ ਹੋਰ ਫੋਰੈਂਸਿਕ ਲਈ ਭੇਜਿਆ ਹੋਇਆ। ਜਿੱਦਾਂ ਹੀ ਉਹਦੀ ਰਿਪੋਰਟ ਆਉਂਦੀ ਹੈ, ਅਸੀਂ ਚੈੱਕ ਕਰਕੇ ਬਾਕੀਆਂ ਨੂੰ ਵੀ ਪੁੱਛਗਿੱਛ ਲਈ ਬੁਲਾਵਾਂਗੇ। ਇਹਦੇ ਨਹੀਂ ਧਿਆਨ 'ਚ ਸੀਗਾ ਇਹ, ਮਤਲਬ ਇਹ ਆਲ ਓਵਰ ਇੰਡੀਆ ਹੀ ਕਿਤੇ ਕਿਤੇ ਇਹ ਚੀਜ਼ਾਂ ਚੱਲ ਰਹੀਆਂ ਨੇ। ਇੱਕ ਪਹਿਲਾਂ ਵੀ ਅਸੀਂ ਉੱਤਰਾਖੰਡ ਦੀ ਨਿਊਜ਼ ਸੁਣੀ ਸੀਗੀ ਅਤੇ ਹੁਣ ਸਾਡੇ ਹੋ ਗਿਆ, ਅਤੇ ਅਸੀਂ ਆਇਲ ਕੰਪਨੀਜ਼ ਨੂੰ ਵੀ ਇਨਫੋਰਮ ਕਰ ਰਹੇ ਹਾਂ, ਕਿਉਂਕਿ ਉਹਨਾਂ ਦਾ ਵੀ ਟੈਂਕਰ ਖੜ੍ਹਾ ਆ। ਉਹਨਾਂ ਨੂੰ ਵੀ ਦੱਸਾਂਗੇ ਕਿ ਕਿੱਦਾਂ ਕਿੱਦਾਂ ਤੁਹਾਡੇ ਤਾਲੇ, ਮਤਲਬ ਤੁਹਾਡਾ ਕਿੰਨਾ ਮਤਲਬ ਈਜ਼ੀ ਸਿਸਟਮ ਆ ਕਿ ਜਿਹਨੂੰ ਚੇਂਜ ਕਰਨ ਦੀ ਲੋੜ ਆ।
ਇੱਕ ਸਰ
ਅਮਾਊਂਟ ਤਾਂ ਦੇਖੋ ਅਸੀਂ ਪ੍ਰੋਪਰਲੀ ਨਹੀਂ ਦੱਸ ਸਕਦੇ, ਕਿਉਂਕਿ ਸਾਨੂੰ ਨਹੀਂ ਇਹ ਨਹੀਂ ਕਹਿ ਸਕਦੇ ਕਿ ਕਿਹੜੇ ਬੰਦੇ ਨੇ ਕਿੰਨਾ ਆਇਲ ਵੇਚਿਆ। ਇਹ ਦਾਨਿਸ਼ ਦੇ ਦੱਸਣ ਮੁਤਾਬਿਕ ਇਹ ਡੇਢ ਦੋ ਸਾਲ ਤੋਂ ਇਹ ਕੰਮ ਕਰ ਰਿਹਾ ਚਾਬੀਆਂ ਬਣਾਉਣ ਦਾ। ਇਹ ਮਤਲਬ ਕਈ ਡਰਾਈਵਰ ਇਹਦੇ ਕੋਲੋਂ ਮੇਰਠ ਵੀ ਚਾਬੀਆਂ ਬਣਵਾ ਕੇ ਲੈ ਕੇ ਆਉਂਦੇ ਆ, ਜਿਹਨਾਂ ਕੋਲ ਮਕੈਨੀਕਲ ਚਾਬੀ ਆ ਜਾਂਦੀ ਉਹਦੀ ਕਾਪੀ ਲੈ ਕੇ, ਅਤੇ ਕਈ ਇਹ ਸਪੈਸ਼ਲੀ ਮੇਰਠ ਤੋਂ ਆਉਂਦਾ ਹੈ। ਜਿੱਦਾਂ ਇੱਕ ਦਿਨ ਲਈ ਆਇਆ ਅਤੇ ਢਾਬੇ 'ਤੇ ਦਸ ਪੰਦਰਾਂ ਜਿੱਦਾਂ ਟਰੱਕ ਖੜ੍ਹੇ ਆ, ਉਹਨਾਂ ਨੂੰ ਪਤਾ ਹੈ ਵੀ ਅੱਜ ਇਹ ਚਾਬੀ ਬਣਾਉਣ ਆਇਆ ਹੋਇਆ। ਉਹ ਤੋਂ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਇਹ ਲੈਂਦਾ ਸੀਗਾ ਹਰੇਕ ਬੰਦੇ ਤੋਂ ਅਤੇ ਚਾਬੀ ਉਹਨਾਂ ਨੂੰ ਬਣਾ ਕੇ ਦੇ ਦਿੰਦਾ ਸੀ ਡੁਪਲੀਕੇਟ।
ਇਹ ਗ੍ਰਿਫ
ਉਹਨਾਂ ਦੀਆਂ ਇਕੱਠਿਆਂ ਦੀ ਗ੍ਰਿਫਤਾਰੀਆਂ ਹੋਈਆਂ। ਇਹ ਮੌਕੇ ਤੋਂ ਹੀ ਢਾਬੇ 'ਤੇ ਫੜੇ ਨੇ ਅਸੀਂ।
ਕਿੱਥੋਂ ਕਿੱਥੋਂ ਹੋਈਆਂ, ਇਹ ਵੀ ਦੱਸ ਦਿਓ।
ਇਹ ਮਲਕਪੁਰ ਫਲਾਈਓਵਰ ਦੇ ਨੇ ਨੇੜੇ ਢਾਬਾ ਨਾਲ ਹੀ ਆ। ਕਿਹੜਾ ਢਾਬਾ?
J S Lucky Dhaba.
J S Lucky dhaba, ਉਹਦੇ ਨੇੜਿਓਂ ਇਹ ਚਾਬੀਆਂ ਬਣਾ ਰਿਹਾ ਸੀਗਾ। ਇੱਕ ਚਾਬੀ ਬਣਾ ਦਿੱਤੀ ਸੀਗੀ, ਉਹ ਪ੍ਰੋਪਰ ਤਾਲਾ ਵੀ ਮੌਜੂਦ ਆ ਜਿਹਦੇ ਵਿੱਚ ਇਹਨੇ ਮਾਈਕਰੋ ਪ੍ਰੋਸੈਸਰ ਚਿੱਪ ਫਿੱਟ ਕੀਤੀ ਹੈ। ਅਸੀਂ ਫਿਰ ਚੈੱਕ ਵੀ ਕਰਵਾਇਆ, ਉਹ ਆਪਣੇ ਰਿਮੋਟ ਨਾਲ ਉਹਨੂੰ ਕਿੱਦਾਂ ਅਨਲੌਕ ਅਤੇ ਲੌਕ ਕਰ ਰਿਹਾ।
ਅੱਛਾ ਡੀਐਸਪੀ ਸਾਹਿਬ, ਜਾਂ ਪ੍ਰਾਈਵੇਟ ਜਿਹੜੇ
ਪ੍ਰਾਈਵੇਟ ਕੰਪਨੀ ਦੇ ਆ ਕਿਸੇ ਦੇ।
ਨਹੀਂ, ਇਹ ਇਹ ਹਾਇਰਡ ਹੀ ਨੇ।
ਪੰਪ ਪੰਪ
ਇਹ ਮਾਲਕ ਆਪਣਾ ਕਾਕੂ ਦੱਸ ਰਿਹਾ, ਕਿਹੜਾ ਬੀ ਪੀ ਸੀ ਐਲ ਵਾਲਾ?
ਬਨੂੜ ਤੋਂ ਇੱਕ ਕੰਪਨੀ ਹੈ ਜੀ।
ਹਾਂਜੀ, ਮਲੋਟ, ਮਲੋਟ ਤੋਂ ਬਨੂੜ ਤੋਂ ਕੰਪਨੀ ਆ, ਉਹਨਾਂ ਦੇ ਇਹ ਹਾਇਰਡ ਵਹੀਕਲ ਹੀ ਚਲਾਉਂਦੇ ਨੇ।
ਬਨੂੜ ਤੋਂ।
ਹਾਂਜੀ, ਇਹ ਨਾਲਾਗੜ੍ਹ ਤੋਂ ਫਿਲ ਕਰਦੇ ਆ, ਕਈ ਗੱਡੀਆਂ ਬਠਿੰਡੇ ਤੋਂ ਫਿਲ ਕਰਦੀਆਂ ਆ ਆਇਲ, ਅਤੇ ਉਸ ਹਿਸਾਬ ਨਾਲ ਇਹ ਅੱਗੇ ਮੌਕਾ ਜਿਹਾ ਦੇਖ ਕੇ ਆਪਣਾ ਚੋਰੀ ਕਰ ਲੈਂਦੇ ਸੀਗੇ।
ਜਿਹੜੇ ਤੇਲ ਵੇਚਦੇ ਕਿੱਥੇ ਸੀ, ਉਹਨਾਂ 'ਤੇ ਵੀ ਕੋਈ ਕਾਰਵਾਈ ਹੋਊ?
ਇਹ ਪ-
ਇਹ ਜ਼ਰੂਰ ਜੀ, ਉਹਨਾਂ 'ਤੇ ਵੀ ਹੋਏਗੀ। ਇਹ ਢਾਬੇ ਵਾਲਿਆਂ, ਇਹ ਜ ਇਹਨਾਂ ਇਹਦੇ ਡਰਾਈਵਰ ਦੇ ਦੱਸਣ ਮੁਤਾਬਿਕ ਇਹ ਢਾਬੇ ਵਾਲਿਆਂ ਨੂੰ ਹੀ ਦੇ ਦਿੰਦਾ ਸੀਗਾ। ਉਹਨਾਂ ਨੂੰ ਵੀ ਲਾਲਚ ਹੁੰਦਾ ਸੀਗਾ ਕਿ ਸਸਤਾ ਤੇਲ ਮਿਲ ਰਿਹਾ ਸੱਠ ਸੱਤਰ ਰੁਪਏ ਲੀਟਰ, ਅਤੇ ਉਹ ਢਾਬੇ ਵਾਲੇ ਉਹਨਾਂ ਤੋਂ ਖਰੀਦ ਲੈਂਦੇ ਸੀਗੇ।
ਪੰਜਾਬ ਤੋਂ ਇਲਾਵਾ ਹੋਰ?
ਪੰਜਾਬ ਅਤੇ ਹਿਮਾਚਲ ਦੀ ਤਾਂ ਇਸ ਦਾਨਿਸ਼ ਦੀ ਗੱਲ ਆਈ ਹੈ, ਬਾਕੀ ਇਹ ਕੁਛ ਹੋਰ ਬੰਦਿਆਂ ਦਾ ਵੀ ਨਾਮ ਦੱਸ ਰਿਹਾ ਹੈ ਕਿ ਉਹ ਵੀ ਮਤਲਬ ਬਾਕੀ ਸਟੇਟਸ ਵੀ ਕਰਦੇ ਆ, ਰਾਜਸਥਾਨ ਹੋ ਗਿਆ, ਫਿਰ ਹਰਿਆਣਾ ਜਾਂ ਉਹ ਵੀ ਦੱਸ ਰਿਹਾ ਹੈ। ਮਤਲਬ ਇਹਨਾਂ ਦਾ ਪ੍ਰੋਪਰ ਮੇਰਠ 'ਚ ਇੱਕ ਹੀ ਗੈਂਗ ਟਾਈਪ ਹੀ ਆ, ਜਿਹੜੇ ਕਿ ਪ੍ਰੋਪਰ ਇਹ ਸਿੱਖੇ ਹੋਏ ਆ ਕੰਮ ਨੂੰ, ਅਤੇ ਉੱਥੋਂ ਹੀ ਇਹ ਅੱਗੇ ਆਪਣਾ ਨੈਟਵਰਕ ਚਲਾ ਰਹੇ ਸੀਗੇ।
ਇਹ ਕੋਈ ਸ਼ਿਕਾਇਤ ਸੀ ਤੁਹਾਡੇ ਪਾਸ?
ਨਹੀਂ, ਇਹਨਾਂ ਕੋਲ ਸਪੈਸ਼ਲ ਬ੍ਰਾਂਚ ਕੋ ਕੋਈ ਮਤਲਬ ਸੀਕ੍ਰੇਟ ਇਨਫੋਰਮੇਸ਼ਨ ਆਈ ਸੀਗੀ ਕਿ ਇੱਦਾਂ ਇੱਦਾਂ ਚੱਲ ਰਿਹਾ, ਫਿਰ ਇਹਨਾਂ ਨੇ ਸਦਰ ਰੋਪੜ ਦੀ ਟੀਮ ਨਾਲ ਮਿਲ ਕੇ ਇਹ ਕਾਰਵਾਈ ਕੀਤੀ ਹੈ ਜੀ।
ਸਰ, ਜਿਹੜੇ ਹੋਟਲ ਤੋਂ
ਉਹ ਵੀ ਚੈੱਕ ਕੀਤਾ ਜਾਏਗਾ, ਬਟ ਉਹਦੀ ਮਤਲਬ ਇਸ ਚੀਜ਼ ਦੀ ਵੈਰੀਫਿਕੇਸ਼ਨ ਬਹੁਤ ਮੁਸ਼ਕਿਲ ਹੋ ਜਾਣੀ ਹੈ ਕਿ ਆਇਲ ਉਹਨਾਂ ਨੇ ਕਿੱਦਾਂ ਪ੍ਰੋਕਿਉਰ ਕੀਤਾ ਹੈ, ਕਿਉਂਕਿ ਇਸ ਦਾ ਬਿੱਲ ਨਹੀਂ ਹੁੰਦਾ। ਬਾਕੀ ਇਹਨਾਂ ਤੋਂ ਹੀ ਆ ਪੁੱਛ ਕੇ ਅਸੀਂ ਲੋਕਾਂ ਨੂੰ ਵੀ ਅਵੇਅਰ ਕਰਾਂਗੇ ਤੇ ਆਇਲ ਕੰਪਨੀਜ਼ ਤਾਂ ਸਭ ਤੋਂ ਪਹਿਲਾਂ ਅਵੇਅਰ ਹੋਣਗੀਆਂ, ਆਪਣੇ ਲੌਕ ਸਿਸਟਮ ਵਗੈਰਾ ਨੂੰ ਰੀਚੈੱਕ ਕਰਕੇ ਪ੍ਰੋਪਰ ਕਰਨਗੀਆਂ ਕਿ ਕੀ ਇਸ 'ਚ ਚੇਂਜ ਕੀਤਾ ਜਾ ਸਕਦਾ। ਤੇ ਜ਼ਰੂਰ ਅ, ਢਾਬੇ ਵਾਲਿਆਂ ਨੂੰ ਵੀ ਕਹਾਂਗੇ ਕਿ ਇਹ ਚੀਜ਼ਾਂ ਨਾ ਕਰਨ, ਕਿਉਂਕਿ ਜੇ ਹੁਣ ਜੇ ਵਿੱਕੀ ਕੁਛ ਦੱਸਦਾ ਹੈ ਢਾਬੇ ਦਾ ਤਾਂ ਫਿਰ ਉਹਦੇ 'ਤੇ ਵੀ ਪ੍ਰੋਪਰ ਕਾਰਵਾਈ ਕੀਤੀ ਜਾਵੇਗੀ, ਪ੍ਰੋਪਰ ਇਨਵੋਲਵਮੈਂਟ ਉਦੋਂ ਵੀ ਨੋਮੀਨੇਟ ਕਰਾਂਗੇ ਜੀ।
ਠੀਕ।